ਸਤਿ ਸ਼੍ਰੀ ਅਕਾਲ ਦੋਸਤੋ, ਸੋ ਹਾਜ਼ਰ ਹੋਇਆ ਜੀ ਨਵੇਂ ਐਪੀਸੋਡ ਦੇ ਵਿੱਚ। ਮੈਂ ਉਮੀਦ ਕਰਦਾ ਤੁਹਾਡਾ ਜਿਹੜਾ ਵੀਕਐਂਡ ਬਹੁਤ ਵਧੀਆ ਲੰਘਿਆ ਹੋਊਗਾ, ਇੰਜੋਏ ਕੀਤਾ ਹੋਊਗਾ ਤੁਸੀਂ ਜੀ। ਤੇ ਅੱਜ ਨਵੇਂ ਦਿਨ ਦੀ ਸ਼ੁਰੂਆਤ ਨਵੀਂ ਵੀਡੀਓ ਦੇ ਨਾਲ ਕਰਦੇ ਹਾਂ ਤੇ ਉਹੀ ਕੋਸ਼ਿਸ਼ ਦੇ ਨਾਲ ਤੁਹਾਨੂੰ ਸਕੂਨ ਦੇ ਸਕੀਏ, ਕੁਝ ਪੋਜ਼ਿਟਿਵਿਟੀ ਕਿਤੇ ਨਾ ਕਿਤੇ ਤੁਹਾਨੂੰ ਦੇ ਸਕੀਏ ਤੇ ਕੁਝ ਸਲਾਹਾਂ ਰਿਸ਼ਤਿਆਂ ਦੇ ਨਾਲ ਸੰਬੰਧ ਰੱਖਦੀਆਂ ਤੇ ਜਾਂ ਫਿਰ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੀਆਂ ਉਹ ਤੁਹਾਡੇ ਸਨਮੁਖ ਪੇਸ਼ ਮੈਂ ਕਰੂੰਗਾ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦਾ ਜਿਹੜਾ ਵਿਸ਼ਾ ਵਾ, ਤਿੰਨ ਚੀਜ਼ਾਂ ਜਿਹੜੀਆਂ ਕਦੇ ਵੀ ਮੰਗ ਕੇ ਤੁਹਾਨੂੰ ਨਹੀਂ ਮਿਲ ਸਕਦੀਆਂ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਜੋ ਬੰਦਾ ਦਊਗਾ ਨਾ ਤੁਹਾਨੂੰ ਆਪੇ ਦਊਗਾ, ਕਦੇ ਮੰਗ ਕੇ ਨਹੀਂ ਤੁਸੀਂ ਇਹ ਚੀਜ਼ਾਂ ਲੈ ਸਕਦੇ। ਕਿਹੜੀਆਂ ਨੇ ਜੀ? ਆਜੋ ਕਰਦੇ ਹਾਂ ਗੱਲ। ਪਹਿਲੀ ਚੀਜ਼ ਮੰਗ ਕੇ ਨਹੀਂ ਲਈ ਜਾ ਸਕਦੀ, ਉਹ ਆ ਜੀ ਕਿਸੇ ਦਾ ਸਮਾਂ। ਮੈਂ ਇੱਥੇ ਕੋਈ ਵਪਾਰਕ ਤੁਹਾਡੀ ਮੀਟਿੰਗ ਦੀ ਗੱਲ ਨਹੀਂ ਕਰ ਰਿਹਾ ਜਾਂ ਕਿਸੇ ਹੋਰ ਸਿਲਸਿਲੇ ਦੇ ਵਿੱਚ ਤੁਸੀਂ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਕਿਸੇ ਵੀ ਬੰਦੇ ਨੂੰ ਮਿਲਣ ਮਿਲਣ ਜਾਣਾ, ਕਿਸੇ ਦਫ਼ਤਰ 'ਚ ਜਾਣਾ, ਉਹ ਮੀਟਿੰਗ ਨਹੀਂ ਕਿ ਉਹ ਸਮਾਂ ਲੈਣ ਦੀ ਮੈਂ ਗੱਲ ਨਹੀਂ ਕਰਦਾ। ਮੈਂ ਕਰਦਾ ਜੀ ਰਿਸ਼ਤਿਆਂ 'ਚ ਸਮਾਂ ਜਿਹੜਾ ਆਪਾਂ ਇੱਕ ਦੂਜੇ ਨੂੰ ਦਿੰਨੇ ਆ, ਉਹ ਤੁਸੀਂ ਮੰਗ ਕੇ ਨਹੀਂ ਲੈ ਸਕਦੇ। ਤੁਸੀਂ ਕਿਸੇ ਰਿਸ਼ਤੇ ਨੂੰ ਇਹ ਨਹੀਂ ਕਹਿ ਸਕਦੇ, ਯਾਰ ਤੂੰ ਮੈਨੂੰ ਕਿਉਂ ਨਹੀਂ ਮਿਲਦਾ, ਤੂੰ ਮੈਨੂੰ ਕਿਉਂ ਨਹੀਂ ਸਮਾਂ ਦਿੰਦਾ, ਮੈਨੂੰ ਸਮਾਂ ਦੇ। ਜੇ ਉਹ ਤੁਹਾਨੂੰ ਤੁਹਾਡੇ ਕਹਿਣ ਤੇ ਸਮਾਂ ਦੇ ਵੀ ਦਊਗਾ, ਕੀ ਉਹ ਸਾਰਾ ਕੁਝ ਦਿਲੋਂ ਹੋਊਗਾ? ਨਹੀਂ। ਤੁਹਾਡੇ ਕਹਿਣ ਤੇ ਕੋਈ ਫਾਰਮੈਲਿਟੀ ਜ਼ਰੂਰ ਕਰ ਸਕਦਾ, ਪਰ ਜਿਹੜੇ ਬੰਦੇ ਨੇ ਦਿਲੋਂ ਸਮਾਂ ਦੇਣਾ ਉਹ ਤੁਹਾਡੇ ਬਿਨਾਂ ਮੰਗੇ ਦੇਣਾ ਵਾ। ਉਹ ਤੁਹਾਨੂੰ ਇੱਕ ਵਾਰ ਵੀ ਕਹਿਣ ਦੀ ਲੋੜ ਨਹੀਂ ਪੈਣੀ ਉੱਥੇ ਕਿ ਤੂੰ ਮੈਨੂੰ ਸਮਾਂ ਦਿਆ ਕਰ। ਸੋ ਸਮਾਂ ਇੱਕ ਇਹੋ ਜਿਹੀ ਚੀਜ਼ ਆ ਜੀ ਰਿਸ਼ਤਿਆਂ ਦੇ ਵਿੱਚ ਜਿਹੜਾ ਮੰਗ ਕੇ ਨਾ ਤਾਂ ਕਦੇ ਲਿਓ ਤੇ ਨਾ ਤੁਹਾਨੂੰ ਕਦੇ ਮਿਲ ਸਕਦਾ ਵਾ। ਦੂਜੀ ਚੀਜ਼ ਆ ਜੀ ਪਿਆਰ, ਇਹ ਵੀ ਕਦੇ ਮੰਗ ਕੇ ਨਹੀਂ ਲਿਆ ਸਕਦਾ, ਸੇਮ ਚੀਜ਼ ਲਾਗੂ ਹੁੰਦੀ ਆ। ਹੁਣ ਪਿਆਰ ਦੀ ਮੈਂ ਗੱਲ ਕਰ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਇਕੱਲੇ ਮੁੰਡੇ ਕੁੜੀ ਦਾ ਪਿਆਰ ਆ ਜਿਹਨੂੰ ਆਪਾਂ ਇਸ਼ਕ ਮਜਾਜੀ ਕਹਿ ਦਿੰਦੇ ਆ। ਕੋਈ ਵੀ ਰਿਸ਼ਤੇ ਦਾ ਪਿਆਰ ਹੋ ਸਕਦਾ, ਭੈਣ ਭਰਾ ਦਾ ਪਿਆਰ ਆ, ਦੋ ਭੈਣਾਂ ਦਾ ਪਿਆਰ ਆ, ਭਰਾ ਭਰਾ ਦਾ ਪਿਆਰ ਆ, ਮਾਂ ਤੇ ਉਹਦੇ ਬੱਚਿਆਂ ਦਾ ਪਿਆਰ ਆ, ਪਿਓ ਤੇ ਉਹਦੇ ਬੱਚਿਆਂ ਦਾ ਪਿਆਰ ਆ। ਮਤਲਬ ਕੋਈ ਵੀ ਰਿਸ਼ਤਾ ਜਿਹੜਾ ਜ਼ਿੰਦਗੀ 'ਚ ਤੁਹਾਡੇ ਨਾਲ ਜੁੜਿਆ, ਉਹਦੇ ਵਿੱਚ ਇਹ ਨਹੀਂ ਜ਼ਰੂਰੀ ਕਿ ਤੁਸੀਂ ਉਹਨੂੰ ਪਿਆਰ ਕਰਦੇ ਹੋ, ਤੁਸੀਂ ਕਿਸੇ ਨੂੰ ਬਹੁਤ ਖਾਸ ਥਾਂ ਦਿੱਤੀ ਹੋਈ ਆ, ਤੁਹਾਨੂੰ ਇਹ ਵਧੀਆ ਅੰਦਰੋਂ ਅਹਿਸਾਸ ਹੁੰਦਾ ਕਿ ਉਹਦੇ ਨਾਲ ਜਦੋਂ ਤੁਸੀਂ ਸਮਾਂ ਬਿਤਾ ਰਹੇ ਹੁੰਦੇ ਹੋ ਤਾਂ ਤੁਸੀਂ ਚਾਹੁੰਦੇ ਹੋ ਉਹ ਬੰਦਾ ਮੇਰੇ ਨਾਲ ਵੱਧ ਤੋਂ ਵੱਧ ਰਹੇ। ਪਰ ਜ਼ਰੂਰੀ ਤਾਂ ਨਹੀਂ ਸਾਹਮਣੇ ਵਾਲੇ ਨੂੰ ਵੀ ਇਹ ਅਹਿਸਾਸ ਹੋਵੇ। ਹੋ ਸਕਦਾ ਕਿ ਉਹਨੂੰ ਤੁਸੀਂ ਬਹੁਤ ਬੋਰਿੰਗ ਇਨਸਾਨ ਲੱਗਦੇ ਹੋਵੋ, ਉਹ ਚਾਹੁੰਦਾ ਹੀ ਨਹੀਂ ਤੁਹਾਡੇ ਨਾਲ ਸਮਾਂ ਬਿਤਾਉਣਾ, ਤੁਸੀਂ ਉਹਨੂੰ ਪਿਆਰ ਕਰ ਰਹੇ ਹੋ, ਉਹ ਨਹੀਂ ਤੁਹਾਨੂੰ ਕਰਦਾ। ਪਰ ਰਿਸ਼ਤੇ ਦੇ ਵਿੱਚ ਕੀ ਤੁਸੀਂ ਇਹ ਮੰਗ ਕੇ ਲੈ ਸਕਦੇ ਹੋ ਵੀ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਵੀ ਮੈਨੂੰ ਕਰ? ਨਹੀਂ ਹੋ ਸਕਦਾ ਇੱਦਾਂ। ਤੇ ਚਲੋ ਜੇ ਗੱਲ ਹੁਣ ਆਪਾਂ ਮਾਂ ਤੇ ਬੱਚਿਆਂ ਦੀ ਕੀਤੀ ਸੀ, ਜੇ ਅੱਜ ਦੇ ਸਮਾਜ ਦੀ ਗੱਲ ਕਰ ਲਈਏ, ਇੱਕ ਕੌੜੀ ਸੱਚਾਈ, ਮਾਵਾਂ ਤਾਂ ਦੇਖੋ ਆਪਣੇ ਬੱਚਿਆਂ ਦਾ ਤਕਰੀਬਨ ਕਰਦੀਆਂ ਹੀ ਨੇ, ਪਿਓ ਵੀ ਤਕਰੀਬਨ ਕਰਦੇ ਹੀ ਆ। ਚਲੋ ਮਾਂ ਪਿਓ ਦੋਨੋਂ ਲਾ ਲੈਂਦੇ, ਮਾਂ ਪਿਓ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਦਿੰਦੇ ਆ, ਸਾਰੀ ਉਮਰ ਬਹੁਤ ਕੁਝ ਉਹਨਾਂ ਲਈ ਕੁਰਬਾਨ ਕਰਦੇ ਨੇ। ਹੁਣ ਇੱਕ ਸਮਾਂ ਆਉਣ ਤੇ ਜੇ ਉਹ ਇਹ ਉਮੀਦ ਕਰਦੇ ਆ ਵੀ ਬੱਚੇ ਵੀ ਉਹਨਾਂ ਦੇ ਲਈ ਉਹ ਸਾਰਾ ਕੁਝ ਕਰਨ ਜੋ ਉਹਨਾਂ ਨੇ ਕੀਤਾ, ਤਾਂ ਸਾਰੇ ਬੱਚਿਆਂ ਤੇ ਇਹ ਗੱਲ ਲਾਗੂ ਨਹੀਂ ਹੋ ਸਕਦੀ। ਬੱਚਿਆਂ ਨੂੰ ਆਪਣੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ ਉਹ ਦੇਖਣ ਲੱਗ ਜਾਂਦੀ ਆ, ਆਪਣਾ ਫਿਊਚਰ ਆ ਉਹਨੂੰ ਵੱਧ ਪ੍ਰੈਫਰੈਂਸ ਦੇ ਦਿੰਦੇ ਨੇ, ਹਨਾ ਬੱਚੇ। ਤੇ ਜੇ ਹੁਣ ਮਾਂ ਪਿਓ ਇਹੀ ਕਹੀ ਜਾਣ ਵੀ ਕਰ ਤੂੰ ਪਿਆਰ, ਕਿਉਂ ਨਹੀਂ ਕਰ ਰਿਹਾ, ਇੱਦਾਂ ਪਿਆਰ ਨਹੀਂ ਹਾਸਲ ਕੀਤਾ ਜਾ ਸਕਦਾ। ਪਿਆਰ ਉਦੋਂ ਹਾਸਲ ਕੀਤਾ ਜਾਊਗਾ ਜਦੋਂ ਜਿਹੜੇ ਬੱਚੇ ਨੇ ਉਹ ਦਿਲੋਂ ਚਾਹੁਣਗੇ, ਆਪਣੇ ਮਾਂ ਪਿਓ ਨੂੰ ਪਹਿਲਾ ਨੰਬਰ ਦੇਣਗੇ ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਉਹ ਸਾਈਡ ਤੇ ਰੱਖਣਗੇ, ਆਪਣਾ ਕਰੀਅਰ ਵੀ ਜੇ ਉਹ ਦਾਅ 'ਤੇ ਮਾਂ ਪਿਓ ਲਈ ਲਾ ਦੇਣਗੇ। ਇਹੋ ਜਿਹੇ ਬੱਚੇ ਹੈਗੇ ਤਾਂ ਨੇ, ਪਰ ਬੜੇ ਘੱਟ ਨੇ। ਤੇ ਕੁਝ ਗੀਤ ਨੇ ਜਿਹੜੇ ਉਹ ਐਵੇਂ ਨਹੀਂ ਬਣੇ ਕਿ ਮਾਵਾਂ ਕੋਲੋਂ ਦੁੱਧ ਚੁੰਘ ਕੇ ਪਿੱਛੋਂ ਪੁੱਤ ਨਾ ਪਿਲਾਉਂਦੇ ਪਾਣੀ। ਇਹ ਸੱਚਾਈਆਂ ਨੇ ਜੀ, ਤੇ ਅੱਜ ਕੱਲ੍ਹ ਜੋ ਹੋ ਰਿਹਾ ਵਾ ਉਹਦੇ ਤੇ ਹੀ ਸਾਰੀਆਂ ਆਧਾਰਿਤ ਨੇ। ਤੀਜੀ ਚੀਜ਼ ਜਿਹੜੀ ਨਹੀਂ ਮੰਗੀ ਜਾ ਸਕਦੀ ਉਹ ਆ ਜੀ ਇੱਜ਼ਤ, ਰਿਸਪੈਕਟ। ਇੱਜ਼ਤ ਚਲੋ ਮੰਗ ਤਾਂ ਨਹੀਂ ਸਕਦੇ ਆਪਾਂ, ਕਮਾ ਜ਼ਰੂਰ ਸਕਦੇ ਹਾਂ। ਕਿਵੇਂ ਕਮਾ ਸਕਦੇ ਹਾਂ? ਕੀ ਆਪਾਂ ਠੱਗੀਆਂ ਠੋਰੀਆਂ ਕਰਕੇ, ਮਾੜੇ ਕੰਮ ਕਰਕੇ ਅਮੀਰ ਹੋ ਜਾਵਾਂਗੇ, ਬਹੁਤ ਸਾਰਾ ਪੈਸਾ ਸਾਡੇ ਕੋਲ ਆ ਜਾਊਗਾ, ਉਹਦੇ ਨਾਲ ਤੁਹਾਡੀ ਇੱਜ਼ਤ ਬਣ ਜੂਗੀ? ਬਣ ਤਾਂ ਜ਼ਰੂਰ ਜਾਊਗੀ, ਪਰ ਉਹੋ ਜਿਹੀ ਸੋਚ ਵਾਲੇ ਲੋਕਾਂ ਦੇ ਵਿੱਚ ਹੀ, ਜਿਹੜੇ ਆਪ ਬੇਈਮਾਨੀਆਂ ਕਰਦੇ ਨੇ, ਜਿਹੜੇ ਆਪ ਠੱਗੀਆਂ ਨੂੰ ਪਸੰਦ ਕਰਦੇ ਨੇ, ਉਹਨਾਂ ਵਿੱਚ ਇੱਜ਼ਤ ਤੁਹਾਡੀ ਜ਼ਰੂਰ ਬਣ ਜੂਗੀ, ਪਰ ਆਪਾਂ ਉਹ ਬਣਾਉਣੀ ਨਹੀਂ। ਆਪਾਂ ਇੱਜ਼ਤ ਬਣਾਉਣੀ ਆ ਜੀ ਸਮਾਜ ਦਾ ਉਹ ਵੱਡਾ ਹਿੱਸਾ ਜਿਹੜਾ ਇੱਕ ਇਹੋ ਜਿਹੇ ਇਨਸਾਨਾਂ ਨੂੰ ਪਸੰਦ ਕਰਦਾ ਜੋ ਇਮਾਨਦਾਰ ਹੋਣ, ਇਮਾਨਦਾਰੀ ਤੇ ਮਿਹਨਤ ਦੇ ਨਾਲ ਜਿਨ੍ਹਾਂ ਨੇ ਪੈਸਾ ਕਮਾਇਆ ਹੋਵੇ, ਤੁਹਾਡਾ ਇੱਕ ਰੁਤਬਾ ਹੋਵੇ, ਤੁਹਾਡੀ ਇੱਕ ਪਛਾਣ ਹੋਵੇ, ਨਾਮ ਹੋਵੇ, ਲੋਕ ਤੁਹਾਨੂੰ ਮੂੰਹ ਤੇ ਆ ਕੇ ਕਹਿਣ ਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ, ਤੇ ਤੁਹਾਡੀ ਪਿੱਠ ਦੇ ਪਿੱਛੇ ਵੀ ਕਹਿਣ। ਮੂੰਹ ਤੇ ਕਹਿਣ ਵਾਲੇ ਤਾਂ ਬਹੁਤ ਮਿਲ ਜਾਣਗੇ, ਪਿੱਠ ਦੇ ਪਿੱਛੇ ਵੀ ਜਦੋਂ ਤੁਹਾਡੀਆਂ ਤਾਰੀਫਾਂ ਹੋਣ ਲੱਗ ਜਾਣ, ਸਮਝੋ ਤੁਸੀਂ ਇੱਜ਼ਤ ਕਮਾ ਰਹੇ ਹੋ, ਰਿਸਪੈਕਟ ਕਮਾ ਰਹੇ ਹੋ। ਸੋ ਉਹਦੇ ਲਈ ਸਾਨੂੰ ਹਮੇਸ਼ਾ ਸਦਾਚਾਰੀ ਜਿਹੜਾ ਜੀਵਨ ਆ ਉਹਨੂੰ ਫੋਲੋ ਕਰਨਾ ਪੈਣਾ। ਤੇ ਬਹੁਤ ਵੱਡੇ ਵੱਡੇ ਖਜ਼ਾਨੇ ਸਾਡੇ ਕੋਲ ਨੇ। ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਕੋਲ ਗੁਰੂ ਸਾਹਿਬ ਦੀ ਬਾਣੀ ਆ, ਜਾਂ ਹੋਰ ਜਿੱਥੇ ਵੀ ਤੁਹਾਡਾ ਟਰਸਟ ਬਣਦਾ ਉਹਨਾਂ ਨੂੰ ਪੜ੍ਹ ਕੇ, ਉਹਨਾਂ ਨੂੰ ਸੁਣ ਕੇ ਆਪਾਂ ਜ਼ਿੰਦਗੀ 'ਚ ਜੇ ਕੁਝ ਪਰਸੈਂਟ ਵੀ ਅਪਲਾਈ ਕਰ ਦਈਏ ਤਾਂ ਸ਼ਾਇਦ ਇਹ ਸਾਰੀਆਂ ਗੱਲਾਂ ਪੋਸੀਬਲ ਹੋ ਜਾਣਗੀਆਂ ਜੋ ਆਪਾਂ ਅਕਸਰ ਵੀਡੀਓਜ਼ ਦੇ ਵਿੱਚ ਕਰਦੇ ਰਹਿੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਤੁਸੀਂ ਸਮਾਂ ਦਿੰਦੇ ਹੋ, ਸੁਣਦੇ ਹੋ, ਐਂਡ ਤੱਕ ਵੀਡੀਓ ਸਾਥ ਦਿੰਦੇ ਹੋ, ਇੱਦਾਂ ਹੀ ਸਾਥ ਬਣਾਈ ਰੱਖਿਓ। ਤੇ ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਹਾਜ਼ਰ ਹੁੰਨਾ ਜੀ, ਤੇ ਕੋਈ ਨਵਾਂ ਕਨਸੈਪਟ ਤੁਹਾਡੇ ਲਈ, ਇੱਕ ਨਵੀਂ ਮੋਟੀਵੇਸ਼ਨ ਲੈ ਕੇ।